ਪੰਚਾਇਤੀ ਚੋਣਾਂ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਔਰ ਦਸਹਿਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਨਨ ਕਿ 15 16 17 17 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਹੈ ਧੜੇ ਬਣ ਜਾਂਦੇ ਆ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਬੋਟਾ ਮਿਲੀ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟਿਕ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰ ਲਓ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਿਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਹੋਊਗੀ ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੀ ਦਿੰਦੇ ਨੇ ਜੇ ਸਰਬਸੰਮਤੀ ਗੱਲ ਹੋਵੇ ਕਿਉਂਕਿ ਮੈਨੂੰ ਇਹ ਹੈ 30-30 ਲੱਖ ਦੇ 40-40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕਿ ਉਹ ਦਿਨਾਂ ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਲੈ ਦੱਸੋ ਹੀ ਕਾ ਦਾ ਲੇਟ ਆਇਰ ਦੱਸ ਇਹ ਕੋਈ ਦੱਸੋ ਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟਾਂ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਆਵਤ ਲਿਆ ਹੋਇਆ ਦੇਸੀ ਰੂਸੀ ਦਾ ਨਹੀਂ ਐਤਕੀਆਂ ਕੰਮ ਅੰਗਰੇਜ਼ੀ ਹੈ ਤਿੱਕਾ ਇਹ ਯਾਰ ਜੇ ਨਾਂ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਓਗੇ ਉਹਦੇ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਤਾਂ ਨਿਹਾਰ ਬਦਲ ਜੂਗੀ ਨਾਲੇ 751 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਸੋ ਇਸ ਕਰਕੇ ਸਰਬਸੰਮਤੀ ਕਰ ਲਓ ਤਾਂ ਬਾਲਾ ਵਧੀਆ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਰੇ ਲੈ ਕੇ ਉਹ ਪਿੰਡ ਦੇ ਹੀ ਬੰਦਾ ਇਹ ਚ ਇਹ ਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿਹਾ ਜਾਂ ਨਿਕਲੂਗਾ ਮੈਂ ਸੀ ਕਿਹੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਇਹ ਹੈ ਜਾਂ ਨਿਕਲੂ ਤੁਹਾਨੂੰ ਕੋਈ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਸਾਲ ਕੱਢ ਲੈਂਦਾ ਹੁਣਾ ਮੈਂ ਉਹ 40 ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਐਦਕੀ ਨਾ ਪੰਗਾ ਲੈ ਲਓ ਐਦਕੀ ਮੈਂ ਆ ਇੱਥੇ ਇਕ ਕਰ ਪਈਆ ਨਹੀਂ ਨਾ ਖਾਣ ਦੇਣਾ ਪੰਚਾਇਤ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲੱਖ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹੁਣ ਹਾਂ ਸਹਿਮਤੀ ਕਰ ਲਓ ਜਾਂ ਫਿਰ ਚੰਗੇ ਬੰਦਿਆਂ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚਾਇਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਵਚਨਬੱਧ ਹੋਣ ਔਰ ਕੋਈ ਮੈਂ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨੀ ਖਤਮ ਕਰਤੇ ਨਾ ਮੈਂ ਤਾਈਆਂ ਕੀਤੇ ਨੇ ਇਹਦਾ ਨਾ ਪਤਾ ਨਹੀਂ ਲੱਗਦਾ ਨਹੀਂ ਤਾਂ ਇਹ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰਜੇ ਦੇ ਜਿੱਤੇ ਹੋਇਆ ਕੋਈ ਜੱਗ ਤੇ ਜਿੱਤੇ ਹੋਇਆ ਉਹ ਤਾਂ ਪਿੰਡ ਦਾ ਹੈ ਇਸ ਕਰਕੇ ਮੇਰੇ ਵੱਲੋਂ ਕੋਈ ਦਰਿਆਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਵਾਦੀ ਦਾ ਪਿੰਡ ਹੈ ਭਾਵੇਂ 5000 ਦੀ ਵਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ ਪੈਸੇ ਦੇ ਦੋ ਜਿੰਨੇ ਦੇਣੇ ਤੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਭਾਵੇਂ ਲਾਉਣ ਆ ਜੀ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾਂ ਨਹੀਂ ਕਰਦਾ ਆਹੀ ਕੰਮ ਕਰਨਾ ਹੈ ਹੋਰ ਹੋਰ ਪੈਸੇ ਕਮਾਉਣੇ ਹੁੰਦੇ ਜੀ ਮੈਂ ਤਾਂ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ ਬੰਬੇ ਚਲੇ ਗਏ ਸੀ ਜਿਨੇ ਮਰਜੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ 'ਚ ਆਉਂਦੇ ਮੇਰੇ ਨਾਲ ਦੇ ਹੀ ਆ ਆ ਬਿੰਨੂ ਹੋਰੀ ਕਰਮਜੀਤ ਹੋਰੀ ਆਪਣੀ ਇਹ ਮੁੰਡੇ ਸਾਰੇ ਪਰ ਮੈਂ ਆਖਿਆ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਕਿ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਜੀ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਮੈਂ ਤਾਂ ਵੀ ਬੜਾ ਨਜ਼ਾਰਾ ਲੈ ਰਿਆਂ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਣਾ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਈ ਤੜਕੀ ਕੱਢਣ ਲਾ ਅੰਨੇ ਗਾਣਾ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾ ਉਹ ਵੀ ਕਹਿੰਦੇ ਲੈ ਭਗਵੰਤ ਮਾਤਾ ਡਿੱਗ ਪਿਆ ਉਹ ਦੱਸੋ ਯਾਰ ਮੈਂ ਆਇਆ ਨਹੀਂ ਮੈਂ ਤਾਂ ਮੈਂ ਤਾਂ ਥੋੜੀ ਜੜਾਂ 'ਚ ਬੈਠੂ ਆਇਆ ਹਰ ਗੱਲ ਤੇ ਲੱਗ ਲਾ ਰੰਦਾ ਹਰ ਗੱਲ ਤੇ ਜੇ ਭਗਵੰਤ ਮਾਤਾ ਅਜ ਉੱਠਿਆ ਸਵੇਰੇ ਬੈੱਡ 'ਚ ਉਨੇ ਪਹਿਲਾਂ ਖੱਬੇ ਖੱਬੇ ਪੈਰ ਦੀ ਚੱਪਲ ਪਾਈ ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਹੈ ਪਤਾ ਨਹੀਂ ਕੀ ਕੀ ਇਹ ਭਾਈ ਜੀ ਥੋੜਾ ਪਿਆਰ ਹੈ ਇਹ ਮੇਰੇ ਕਰਕੇ ਨਹੀਂ ਹੈਗਾ ਮੈਂ ਇਥੋਂ ਨਹੀਂ ਡਰਦੇ ਇਹ ਤੁਹਾਡੇ ਤੋਂ ਡਰਦੇ ਨੇ ਵੀਰ ਉਹਦੇ ਨਾਲ ਉਹ ਨੇ ਲੋਕ ਨੇ ਸੋ ਮੈਨ ਜਿੰਨਾ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਪ੍ਰੋਬਲਮ ਨਹੀਂ ਮੈਂ ਤੁਹਾਡੇ ਨਾਲ ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਆ ਉਹ ਸਮੱਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਦੇ ਕੰਮਾਂ ਚ ਲੋਕਾਂ ਨੇ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜੱਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ ਕਿਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ ਚ ਰੌਣਕਾਂ ਮੁੜ ਆਉਣ ਗਿੱਧੇ ਪੰਗੜੇ ਪਹਿਣ ਤੇ ਸਾਡਾ ਰੰਗਲਾ ਪੰਜਾਬ ਬਣੇ